ਯਾਰ ਖੰਬੇ 'ਚ ਵੱਜਦਾ ਟਰਾਂਸਫਾਰਮਰ, ਰੂਟਾਵੇਟਰ।
ਖੰਬੇ 'ਚ ਟਰਾਂਸਫਾਰਮ। ਲਓ ਜੀ, ਵਾਟਰ ਵਿੰਡੋ ਚੱਲੀ ਜਾਂਦੀ ਹੈ, ਵਾਟਰ ਵਿੰਡੋ ਕਣਕ ਦੀ ਕਰੀ ਨੇ ਰੌਣੀ। ਹੈਂ? ਕਣਕ ਦੀ ਰੌਣੀ ਤੇ ਛਟੀਆਂ ਵਿੱਚ ਵਾਹਤੀਆਂ ਤੇ ਆ ਖਾਲ ਗੱਭਰੂਆਂ ਨੇ ਕੱਲ ਪਾਣੀ ਦੇ ਮੂਹਰੇ ਮੂਹਰੇ ਖੜਿਆ। ਤੇ ਆ
ਬਾਰੀ ਤਾਂ ਵੱਢਿਆ ਤਾਂ ਤੜਕੇ, ਮੂਹਰੇ ਕਿਵੇਂ ਹੋ ਗਿਆ ਵੀ?
ਹਾਂ, ਕੱਲ ਮੂਹਰੇ ਹੁੰਦਾ ਹੈ, ਜਦੋਂ ਜਮਾਂ ਐਨ ਮੌਕੇ ਤੇ ਉਹ ਹੋਵੇ। ਤੇ ਆ ਘਾਹ ਚੱਕਿਆ ਨਹੀਂ ਗਿਆ ਹੈ ਗੱਭਰੂ ਪੰਜਾਬ ਦੇ।
ਗੱਭਰੂ ਪੰਜਾਬ ਦੇ ਬਾਤ ਆ
ਤੇ ਉਧਰ ਉਹ ਖੜਾ ਝੋਨਾ ਆਪਣਾ। ਤੇ ਮੈਂ ਗੱਭਰੂ ਨੂੰ ਆਖਿਆ ਵੀ ਜੇ ਪਾਣੀ ਟੁੱਟ ਗਿਆ ਉੱਥੋਂ ਹੱਥੀਂ ਵਢਾਊਂਗਾ ਤੇ ਢੋਲ ਤੇ ਚੜਵਾਊਂਗਾ। ਹੈਂ? ਫਿਰ ਇੰਨੇ ਡਰ ਦੇ ਮਾਰੇ ਨੇ ਬੰਦਾ ਸੱਦਿਆ, ਜਨਾਬ ਸੱਦਿਆ ਵੀ ਜਨਾਬ ਆ ਜਾ, ਕੰਮ ਤਾਂ ਵੱਧ ਗਿਆ।
ਯਾਰੀ ਇੱਥੇ ਕੰਮ ਆਉਂਦੀ ਫਿਰ ਹੋਰ ਕੀ।
ਹੈਂ?
ਹੋਰ ਯਾਰੀ ਆ ਫਿਰ ਮਾਟੇ ਨਾਲ ਛੋਲਿਆਂ ਵੱਢ ਥੋੜੀ ਆ।
ਆ ਮਿੱਟੀ ਜੀ ਕਿੱਥੋਂ ਹਰੀ ਕਰਤੀ ਓਏ?
ਕਿਹੜੀ ਓਏ?
ਆ ਵੱਟ ਜੀ ਤੇ।
ਖਾਲ ਚ?
ਹਾਂ।
ਇਹ ਖਾਲ ਗੁੰਡਾ ਪੱਟਦਾ ਡੂੰਘਾ।
ਜਿੰਦਰੀ ਨਾ।
ਹੱਥਾਂ ਨਾਲ ਪੱਟਿਆ ਬਈ, ਜਾਨ ਐ।
ਬੰਦਾ ਨਹੀਂ ਮਿਲਿਆ।
ਆਪਨੇ ਪੱਟਿਆ ਸਾਰਾ।
ਤੇ ਹੋ ਜੋ ਜਿਹੜਾ ਧੋਰੀ ਖਾਲ ਉਹਦੇ ਇੱਕ ਪਾਸੇ ਘੜ ਕੇ ਛੱਡਤੀ।
ਕਿਹੜੀ? ਉਹ ਤਾਂ ਉੱਥੇ ਇੰਨੀ ਕੁ ਰਹਿ ਗਈ, ਕੱਲ ਕਾਹਲ ਸੀ, ਫਿਰ ਮੈਂ ਜਵਾਕਾਂ ਦੀ ਵਰਦੀ ਦਵਾਉਣ ਜਾਣਾ ਸੀਗਾ। ਫਿਰ ਤੇ ਹੋਰ ਕੰਮ ਹੋਰ ਵੀ ਮੈਂਬਰੀ ਦੇ।
ਹੋ। ਜਿੰਨੇ ਵਾਰੀ ਮਰਜ਼ੀ ਵਾਹ ਦੇ ਆ। ਹੈਂ? ਆ ਖੰਬੇ ਦਾ ਕਰਕੇ ਰਹਿ ਗਿਆ ਹੋਣਗਾ।
ਇਹਦਾ ਖੰਬੇ ਦਾ ਕਰਕੇ ਰਹਿ ਗਿਆ ਯਾਰ ਮਾਟੇ, ਹੁਣ ਇੰਨਾ ਵੀ ਯਾਰ ਖੰਬੇ 'ਚ ਵੱਜਦਾ ਟਰਾਂਸਫਾਰਮ, ਰੂਟਾਵੇਟਰ।
ਖੰਬੇ 'ਚ ਟਰਾਂਸਫਾਰਮ। ਤੇ ਗੱਭਰੂ ਪੰਜਾਬ ਦੇ ਅੱਜ ਵੀ 15 ਦਿਨਾਂ ਤੋਂ ਬਾਰੀ ਟਾਈਮ ਉੱਤੇ ਘੱਟ ਠੰਡ ਹੁੰਦੀ, ਅੱਜ ਗੱਭਰੂ ਪੰਜਾਬ ਦਾ ਕੈਪਰੀ ਤੇ ਟੀ-ਸ਼ਰਟ ਚ ਆ ਗਿਆ।
ਪਹਿਲਾਂ ਲੋਅਰ ਚ ਆਉਂਦਾ। ਤੜਕੇ ਤੜਕੇ ਬਾਹਲੀ ਠੰਡ ਲੱਗੀ।
5 ਵਜੇ ਆਏ ਉੱਠ ਕੇ?
ਤੜਕੇ 5 ਵਜੇ।
5 ਵਜੇ।
ਬਾਹਲੀ ਠੰਡ ਲੱਗੀ ਤੜਕੇ।
ਲੈ ਫਿਰ ਚੰਗਾ ਐ ਦੱਸ, ਇੱਥੇ ਕਿਹੜਾ ਬੀਜ ਬੀਜਣਾ?
ਇਹਦੇ ਚ 20 826 ਤੇ ਜਾਂ 872।
ਠੀਕ ਹੈ। ਹਾਂ। ਚਲੋ ਜੀ, ਕੱਸੀ ਦੇ ਪਾਣੀ ਨਾਲ ਰੌਣੀ ਹੋ ਗਈ ਤੇ ਵਿੱਚ ਛੱਡ ਰੱਖੀ ਹੈ ਮੋਟਰ।
ਮੋਟਰ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਦੋਂ ਇੱਕ ਤਾਂ ਉਧਰ ਦਾ ਪਾਣੀ ਦੀ ਵਾਰੀ ਹੋਵੇ ਤੇ ਵਿੱਚ ਆ ਜੇ ਮੋਟਰਾਂ ਦੀ ਲਾਈਟ ਤੇ ਚਾਅ ਵਿਆਹ ਜਾਂਦਾ ਹੁੰਦਾ ਹੈ। ਹਨਾ?
ਹਾਂ, ਲੱਗ ਗਿਆ ਕਹਿ ਰਿਹਾ ਤੇਰੇ ਨਾਲ ਲਾ। ਹਾਂ।
ਹਾਂ।
72 ਬੀਜਾਂ ਫਿਰ ਆਪਾਂ, 72।
ਫਿਰ 72 ਬੀਜਾਂਗੇ, 72 ਕੱਢਾਂਗੇ। ਕੋਈ 80 80 ਨਹੀਂ ਆਉਂਦੀ, 90 90 ਹੋਵੇ ਮਗਰ। ਹਾਂ, ਉਹ ਬੀਜ ਦਾਂਗੇ।
ਲੈ ਮਾਟਾ 327 ਬੀਜੂ, ਫਿਰ 300 ਮਣ ਨਿਕਲ ਆਊਗੀ ਕਿੱਲੇ ਦੀ। ਅੱਛਾ ਕਿ ਫਿਰ ਮੈਂ ਤਾਂ 30 86 ਬੀਜੂਗਾ।
ਕੋਈ ਜਿਹਦੇ ਮਗਰ 99 ਲੱਗਦਾ ਹੋਵੇ, ਉਹ ਵੈਰਾਈਟੀ ਹੈ ਨਹੀਂ?
ਇਹ ਨਹੀਂ 99।
ਉਹ ਜਿਹਦੇ ਮਗਰ 99 ਲੱਗਦਾ ਹੋਵੇ।
ਚੰਗਾ ਜੀ।
30 86 ਬੀਜਣਾ।
ਕਿਹੜੇ ਕਿਹੜੇ ਗੱਭਰੂਆਂ ਨੇ ਕਰਤੀ ਰੌਣੀ, ਦੱਸਿਓ ਕਮੈਂਟ ਕਰਕੇ। ਤੇ ਗੱਭਰੂ ਪੰਜਾਬ ਦੇ ਤਾਂ ਲੱਗੇ ਪਏ ਆ।
ਅੱਜ ਸ਼ੁਰੂਆਤ ਕਰ।
ਮੈਨੂੰ ਲੱਗਦਾ ਮੈਂ ਉਦੋਂ ਸੱਤਵੇਂ ਵਾਰੀ ਦੁਬਾਰੇ ਕਰਨੀ ਪਊ।
ਬਤ ਗਰਮੀ ਆ ਥੋੜੀ ਦਿਨੇ, ਹੁਣ ਮੁੜਕਾ ਆਈ ਜਾਂਦਾ ਨਾ, ਹੁਣ ਪੰਗਾ ਤਾਂ ਇਹ ਹੈ ਨਾ।
ਚੰਗਾ ਜੀ, ਧੰਨਵਾਦ।
ਗਰਮੀ।
ਸਤਿ ਸ੍ਰੀ ਅਕਾਲ। ਤੇ ਆਹ ਕਿਸਾਨ ਨੂੰ ਕਿੰਨੇ ਨੰਬਰ ਦਿਓਗੇ? ਢੇਰੀਆਂ ਢੂਰੀਆਂ ਦੇਖ ਕੇ ਜਰੂਰ ਦੱਸਿਓ।
ਢੇਰੀਆਂ ਤੇ ਯਾਰ ਕਾਲੇ ਚੱਕ ਦਾਂਗੇ, ਤਾਂ ਕੋਈ ਨਹੀਂ, ਇਹਦੀ ਪਰਵਾਹ ਨਾ ਮੰਨ। ਤੂੰ ਪਾਣੀ ਦੇਖ ਤੇ ਰੁੜਦਾ ਦੇਖ ਜਾਂਦਾ ਥੱਲੇ ਥੱਲੇ।